ਕੁਛ ਲੱਗਿਆ ਹੋਇਆ ਫਾਟਕ ਹੀ ਲਾਉਣਾ ਹੈ ਜੀ, ਉਹ ਉਹੀ ਪੱਟ ਕੇ ਇੰਜਨ ਜਿਹਾ ਇੱਥੇ ਲਾਉਣਾ, ਉਸ ਤੋਂ ਬਾਅਦ ਰਸਤਾ ਕੱਢ ਉਹਦਾ ਸੱਟਣੀ ਵਾਲਾ ਚੱਲਦਾ ਰਹਿੰਦਾ ਜੀ ਉਹਨਾਂ ਚਿਰ ਤਾਂ। ਹਾਂ ਹਾਂ, ਐਡੀ ਕੋਈ ਲੰਬੀ ਚੌੜੀ ਜੇ ਕਰਨਾ ਚਾਹੋ, ਕੋਈ ਐਡੀ ਲੰਬੀ ਚੌੜੀ ਗੱਲ ਨਹੀਂ ਹੈਗੀ।
ਜੀ ਸਰ, ਹਾਂਜੀ ਹਾਂਜੀ, ਆ ਗਿਆ ਜੀ, ਆ ਗਿਆ। ਸਾਰੇ ਮੇਰੇ ਵੀਰ, ਰੇਲਵੇ ਪ੍ਰਸ਼ਾਸਨ ਮੁਰਦਾਬਾਦ, ਹਮਾਰੀ ਮੰਗੇ ਪੂਰੀ ਕਰੋ, ਹਮਾਰੀ ਮੰਗੇ ਪੂਰੀ ਕਰੋ। ਪੰਜਾਹ ਸਾਲ ਪੁਰਾਣਾ ਫਾਟਕ ਖੋਲ ਦਿਓ, ਪੰਜਾਹ ਸਾਲ ਪੁਰਾਣਾ ਫਾਟਕ ਖੋਲ ਦਿਓ, ਪੰਜਾਹ ਸਾਲ ਪੁਰਾਣਾ ਫਾਟਕ ਖੋਲ ਦਿਓ। ਮੁਹੱਲਾ ਏਕਤਾ ਜਿੰਦਾਬਾਦ, ਮੁਹੱਲਾ ਏਕਤਾ ਜਿੰਦਾਬਾਦ, ਮੁਹੱਲਾ ਏਕਤਾ ਜਿੰਦਾਬਾਦ।
ਅੱਜ ਵੀ ਲੱਗਦਾ ਨਹੀਂ ਤੁਸੀਂ ਲੇਟ ਮੁੱਦਾ ਚੱਕਿਆ?
ਬਿਲਕੁਲ ਜੀ, ਤੁਹਾਡੀ ਗੱਲ ਸਹੀ ਆ ਵੀ ਅਸੀਂ ਲੇਟ ਇਸ ਲਈ ਉੱਠੇ ਆ। ਸਾਨੂੰ ਪਹਿਲਾਂ ਇਹ ਸੀਗਾ ਵੀ ਦੇਖੋ ਬੋਰਡ ਲੱਗਿਆ ਹੋਇਆ ਵੀ ਰੇਲਵੇ ਦਾ ਕੰਮ ਚੱਲ ਰਿਹਾ ਹੈ। ਅਸੀਂ ਕਿਹਾ ਵੀ ਚਲੋ ਮਹੀਨਾ ਦੋ ਮਹੀਨੇ ਵਾਸਤੇ ਬੰਦ ਕਰ ਦੇਣਗੇ, ਵੀ ਬਾਅਦ ਦੇ ਵਿੱਚ ਇਹ ਸਾਡੇ ਵਾਸਤੇ ਖੋਲ੍ਹ ਦੇਣਗੇ, ਕਿਉਂਕਿ ਇਹਨਾਂ ਨੇ ਰੇਲਵੇ ਟਰੈਕ ਪੈਣਾ ਪਾਣਾ ਹੈ, ਉਹ ਪਾਉਣ ਤੋਂ ਬਾਅਦ ਦੇ ਵਿੱਚ ਸਾਡੇ ਵਾਸਤੇ ਖੋਲ੍ਹ ਦਿੱਤਾ ਜਾਊਗਾ। ਪਰ ਜਦੋਂ ਅਸੀਂ ਡੀਸੀ ਮੈਡਮ ਕੋਲ ਗਏ, ਹੋਰ ਰੇਲਵੇ ਦੇ ਅਧਿਕਾਰੀਆਂ ਕੋਲ ਗਏ, ਤਾਂ ਸਾਨੂੰ ਇਹ ਪਤਾ ਲੱਗਿਆ ਵੀ ਇਹਨਾਂ ਨੇ ਇਹ ਫਾਟਕ ਪੱਕੇ ਤੌਰ ਤੇ ਹਮੇਸ਼ਾ ਵਾਸਤੇ ਹੀ ਬੰਦ ਕਰ ਦਿੱਤੇ ਗਏ ਹਨ। ਫਿਰ ਅਸੀਂ ਮੁਹੱਲੇ ਵਾਲੇ ਇਕੱਠੇ ਹੋ ਕੇ ਇੱਕ ਡੀਸੀ ਮੈਡਮ ਜੀ ਨੂੰ ਆਪਣਾ ਮੈਮੋਰੰਡਮ ਦੇ ਕੇ ਆਏ, ਰੇਲਵੇ ਪ੍ਰਸ਼ਾਸਨ ਨੂੰ ਦੇ ਕੇ ਆਏ ਵੀ ਇਹ ਹਮੇਸ਼ਾ ਵਾਸਤੇ ਬੰਦ ਨਾ ਕਰੋ। ਚਲੋ ਠੀਕ ਆ, ਤੁਹਾਡਾ ਕੰਮ ਚੱਲਦਾ ਪਿਆ ਹੈ, ਰੇਲਵੇ ਟਰੈਕ ਪੈਂਦਾ ਪਿਆ ਹੈ, ਇਸ ਤੋਂ ਬਾਅਦ ਚ ਖੋਲ੍ਹ ਦਿਓ, ਜਾਂ ਪਹਿਲਾਂ ਰੇਲਵੇ ਟਰੈਕ ਬਾਕੀ ਜਗ੍ਹਾ ਤੇ ਪਵਾ ਲਓ। ਕਬੀਰ ਬਸਤੀ 'ਚ ਵੀ ਰੇਲਵੇ ਟਰੈਕ ਪੈਣ ਵਾਲਾ ਹੈ, ਅੱਗੇ ਨਹਿਰ ਦੇ ਉੱਪਰ ਵੀ ਪੁਲ ਬਣੇਗਾ, ਪਿੱਲਰ ਬਣਨਗੇ। ਤਿੰਨ ਸਾਲ ਦਾ ਅਜੇ ਕੰਮ ਰੇਲਵੇ ਟਰੈਕ ਪਾਉਣ ਵਾਸਤੇ ਤਿੰਨ ਸਾਲ ਦਾ ਸਮਾਂ ਲੱਗਣਾ ਹੈ। ਤਿੰਨ ਸਾਲ ਵਾਸਤੇ ਤਾਂ ਇਹ ਫਾਟਕ ਖੋਲ੍ਹੋ ਨਾ, ਜਦੋਂ ਬਾਕੀ ਦਾ ਕੰਮ ਕੰਪਲੀਟ ਹੋ ਜਾਵੇ ਫਿਰ ਫਾਟਕ ਚਾਹੇ ਬੰਦ ਕਰ ਦਿਓ।
ਪਰ ਉਸ ਤੋਂ ਇਲਾਵਾ ਸਾਨੂੰ ਅੰਡਰਪਾਸ ਬਣਾ ਕੇ ਦਿਓ ਜਾਂ ਕੋਈ ਆਰ ਓ ਬੀ ਬਣਾ ਕੇ ਦੇਵੋ, ਤਾਂ ਫਾਟਕ ਬੰਦ ਕਰੋ, ਕਿਉਂਕਿ ਪੰਜਾਹ ਸਾਲ ਪੁਰਾਣਾ ਫਾਟਕ ਕੋਈ ਵੀ ਰੇਲਵੇ ਵਾਲਾ ਪੱਕੇ ਤੌਰ ਤੇ ਬੰਦ ਨਹੀਂ ਕਰ ਸਕਦਾ ਜਦ ਤੱਕ ਉਹ ਪਬਲਿਕ ਨੂੰ ਅੰਡਰਪਾਸ ਨਾ ਬਣਾ ਕੇ ਦੇਵੇ ਜਾਂ ਕੋਈ ਆਰ ਓ ਬੀ ਨਾ ਬਣਾ ਕੇ ਦੇਵੇ। ਪਰ ਇਹ ਫਾਟਕ ਉਹਨਾਂ ਨੇ ਪੱਕੇ ਤੌਰ ਤੇ ਬੰਦ ਕਰਤੇ ਔਰ ਸਾਨੂੰ ਇਹਨਾਂ ਨੇ ਜਾਣ ਦਾ ਕੋਈ ਰਾਹ ਨਹੀਂ ਦਿੱਤਾ। ਸਾਡੇ ਜਿੰਨੇ ਵੀ ਸਕੂਲ ਵਗੈਰਾ ਨੇ ਔਰ ਬੱਚੇ ਪੜ੍ਹਦੇ ਨੇ, ਇਹ ਸਭ ਲਾਈਨ ਤੋਂ ਪਰਲੇ ਪਾਸੇ ਹੀ ਸਕੂਲਾਂ 'ਚ ਪੜ੍ਹਦੇ ਆ ਔਰ ਕੋਈ ਆਟੋ ਵਾਲਾ, ਕੋਈ ਸਕੂਲ ਬੱਸ ਵਾਲਾ ਸਾਡੇ ਇਲਾਕੇ ਵਿੱਚ ਨਹੀਂ ਆ ਰਿਹਾ। ਉਹ ਕਹਿੰਦੇ ਅਸੀਂ ਤੁਹਾਡੇ ਬੱਚੇ ਨਹੀਂ ਲੈ ਕੇ ਜਾਣੇ, ਤੁਸੀਂ ਆਪਣੇ ਬੱਚਿਆਂ ਨੂੰ ਲਾਈਨ ਪਰ ਪਾਰ ਕਰਾ ਕੇ ਛੱਡ ਕੇ ਜਾਓ, ਅਸੀਂ ਉੱਥੋਂ ਲੈ ਕੇ ਜਾਵਾਂਗੇ, ਤੁਹਾਡੇ ਮੁਹੱਲੇ ਵਿੱਚ ਆਉਣ ਦਾ ਕੋਈ ਰਾਹ ਨਹੀਂ ਹੈਗਾ। ਔਰ ਕੱਲ੍ਹ ਹੋਸਪਿਟਲ ਜੋ ਵੱਡੇ ਨੇ, ਅੱਛੇ ਹੋਸਪਿਟਲ ਨੇ, ਉਹ ਵੀ ਪਰਲੇ ਪਾਸੇ ਨੇ, ਡੀ ਐਮ ਸੀ ਵਗੈਰਾ, ਔਰ ਸਾਨੂੰ ਉੱਥੇ ਵੀ ਜਾਣ ਦੇ ਵਿੱਚ ਬਹੁਤ ਦਿੱਕਤ ਆਉਂਦੀ ਹੈ। ਕੋਈ ਐਂਬੂਲੈਂਸ ਆਉਣੀ ਹੈ, ਉਹਨੂੰ ਵੀ ਆਉਣ ਵਾਸਤੇ ਇਸ ਮੁਹੱਲੇ ਵਿੱਚ ਕੋਈ ਰਾਹ ਨਹੀਂ ਹੈ। ਕੋਈ ਫਾਇਰ ਫਾਇਰ ਬ੍ਰਿਗੇਡ ਗੱਡੀ ਆਉਣੀ ਹੈ, ਉਹਨੂੰ ਵੀ ਆਉਣ ਵਾਸਤੇ ਕੋਈ ਰਾਹ ਨਹੀਂ ਹੈ। ਔਰ ਇਹ ਜਨਤਾ ਪੰਦਰਾਂ ਮੁਹੱਲੇ ਸਾਡੇ ਇਸ ਫਾਟਕ ਦੇ ਨਾਲ ਜੁੜੇ ਹੋਏ ਨੇ ਔਰ ਇਹ ਪੰਦਰਾਂ ਮੁਹੱਲੇ ਦੇ ਵਸਨੀਕਾਂ ਨੂੰ ਇਹ ਫਾਟਕ ਬੰਦ ਹੋਣ ਦੇ ਨਾਲ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ। ਅਸੀਂ ਜਿਹੜਾ ਕੰਮ ਪੰਦਰਾਂ ਵੀਹ ਮਿੰਟ ਦੇ ਵਿੱਚ ਕਰ ਲੈਂਦੇ ਸੀਗੇ, ਸਾਨੂੰ ਦੋ ਕਿਲੋਮੀਟਰ ਘੁੰਮ ਕੇ ਸਾਨੂੰ ਜਾਣਾ ਪੈਂਦਾ ਹੈ। ਉਹੀ ਵੀਹ ਮਿੰਟ ਵਾਲਾ ਕੰਮ ਸਾਨੂੰ ਹੁਣ ਡੇਢ ਦੋ ਘੰਟੇ ਵਿੱਚ ਕਰਨਾ ਪੈਂਦਾ ਹੈ। ਇਹ ਜਿੰਨੀ ਟ੍ਰੈਫਿਕ ਇੱਥੋਂ ਲੰਘਦੀ ਸੀ, ਇਹੀ ਟ੍ਰੈਫਿਕ ਉੱਧਰੋਂ ਲੰਘ ਰਹੀ ਹੈ, ਉੱਥੇ ਹਮੇਸ਼ਾ ਜਾਮ ਲੱਗਿਆ ਰਹਿੰਦਾ ਹੈ। ਤੇ ਇਹ ਫਾਟਕਾਂ ਕਰਕੇ ਸਾਨੂੰ ਅਰਜਨ ਨਗਰ, ਦਸ਼ਮੇਸ਼ ਨਗਰ, ਕਰਤਾਰ ਨਗਰ, ਚੌਦਾਂ ਪੰਦਰਾਂ ਮੁਹੱਲੇ ਨੇ, ਇਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਔਰ ਸਾਡੀ ਸਾਰੇ ਮੁਹੱਲੇ ਵਾਲਿਆਂ ਦੀ ਰੇਲਵੇ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਇਹ ਫਾਟਕ ਸਾਡੇ ਲਈ ਖੋਲ੍ਹ ਦਿੱਤਾ ਜਾਵੇ ਔਰ ਜੇ ਤੁਸੀਂ ਇਹਨੂੰ ਬੰਦ ਕਰਨਾ ਹੈ, ਤੁਸੀਂ ਬਾਕੀ ਦਾ ਕੰਮ ਕੰਪਲੀਟ ਕਰ ਲਓ। ਜੋ ਵੀ ਤੁਸੀਂ ਰੇਲਵੇ ਟਰੈਕ ਵਿਛਾਉਣਾ ਹੈ, ਨਹਿਰ ਦੇ ਉੱਪਰ ਪਿੱਲਰ ਖੜ੍ਹੇ ਕਰਨੇ ਹਨ, ਕਬੀਰ ਬਸਤੀ ਬਣਾਉਣੀ, ਉੱਥੇ ਰੇਲਵੇ ਟਰੈਕ ਪੈਣਾ ਹੈ, ਉਸ ਤੋਂ ਬਾਅਦ ਦੇ ਵਿੱਚ ਅਖੀਰ 'ਚ ਫਾਟਕ ਬੰਦ ਕਰਕੇ ਤੁਸੀਂ ਆਪਣਾ ਡਿਵੈਲਪਮੈਂਟ ਦਾ ਜੋ ਵੀ ਕੰਮ ਹੈ ਤੁਸੀਂ ਕਰ ਸਕਦੇ ਹੋ। ਉਦੋਂ ਤੱਕ ਇਹ ਫਾਟਕ ਸਾਨੂੰ ਖੋਲ੍ਹ ਦਿੱਤੇ ਜਾਣ।
ਲਾ ਲਓ ਨਾਰੇ ਨੇ। ਲਾ ਕਰ ਹਾਂਜੀ, ਛੱਡ ਦੋ ਮਾਈ, ਛੱਡ ਦੋ ਮਾਈ, ਛੱਡ ਦੋ।
ਸੀਰੇ ਨੂੰ ਬੁਲਾਓ।
ਹਾਂ ਬਾਈ ਜੀ, ਕੀ ਨਾਮ ਪਤਾ ਤੁਹਾਡਾ?
ਮੇਰਾ ਨਾਮ ਜਗਦੀਪ ਸਿੰਘ ਰਿੰਕੂ ਹੈ ਜੀ।
ਇਹ ਕਿਹੜਾ ਏਰੀਆ ਪੈਂਦਾ, ਕਾਹਦੇ ਲਈ ਆਪਾਂ ਬੈਠੇ ਹਾਂ ਅੱਜ?
ਇਹ ਏਰੀਆ ਸਮਝ ਲਓ ਜੀ ਲੁਧਿਆਣੇ ਨੂੰ ਦੋ ਹਿੱਸੇ ਦੋ ਹਿੱਸਿਆਂ ਵਿੱਚ ਵੰਡਿਆ ਜਾਂਦੀ ਜਿਹੜੀ ਕਿ ਧੂਰੀ ਲਾਈਨ। ਇਸ ਦੇ ਵਿੱਚ ਸਾਨੂੰ ਬਿਨਾਂ ਦੱਸਿਆ ਨਾ ਕੋਈ ਸਲਾਹ ਨਾ ਕੋਈ, ਰੇਲਵੇ ਵਾਲੇ ਆਉਂਦੇ ਇੱਥੇ ਸਾਰੇ ਇਕੱਠ ਦੇਖ ਕੇ ਜਿਸ ਤਰ੍ਹਾਂ ਦੇਖਦੇ ਵੀ ਸਾਡੀ ਕਨੈਕਟੀਵਿਟੀ ਬਿਲਕੁਲ ਖਤਮ ਕਰ ਦਿੱਤੀ ਗਈ ਆ।
ਉੱਧਰ ਹੀ ਜਿਸ ਤਰ੍ਹਾਂ ਇੱਧਰਲੇ ਪਾਸੇ ਇੰਡਸਟਰੀ ਏਰੀਆ ਵੀ ਆ, ਜਿਸ ਪਾਸੇ ਦਸ਼ਮੇਸ਼ ਨਗਰ, ਅਰਜਨ ਨਗਰ, ਚੇਤ ਨਗਰ, ਗਿੱਲ ਰੋਡ ਦਾ ਏਰੀਆ, ਜਨਤਾ ਨਗਰ, ਨਿਊ ਜਨਤਾ ਨਗਰ, ਇਹ ਸਾਰਾ industry area mix land area ਵਾ। ਅਤੇ ਜਿਹੜਾ ਤੁਸੀਂ ਇਸ ਧੂਰੀ ਲਾਈਨ ਦੇ ਪਰਲੇ ਪਾਸੇ ਵਾਲੀ ਏਰੀਆ ਦੀ ਗੱਲ ਕਰੋਗੇ, ਉਹ ਸਾਰਾ ਕਹਿ ਲਓ ਵੀ ਉੱਥੇ ਵਧੀਆ ਅੱਛੇ ਸਕੂਲ, ਐਜੂਕੇਸ਼ਨ ਉੱਧਰਲੇ ਪਾਸੇ ਵੀ ਆ, ਅੱਛੇ ਕਾਲਜ ਨੇ, ਹੋਸਪਿਟਲਾਂ ਨੂੰ ਵੀ ਉੱਧਰ ਹੀ ਰਸਤਾ ਵਾ। ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ, ਇੱਕ ਬਾਰਡਰ ਆ ਇਹ, ਸਾਨੂੰ ਰੋਜ਼ ਦਾ ਇੱਧਰੋਂ ਜਾਣਾ, ਉੱਧਰੋਂ ਇੱਧਰ ਆਉਣਾ। ਤਕਰੀਬਨ ਰੇਲਵੇ ਵਾਲਿਆਂ ਨੇ ਵੀ ਲਿਖਿਆ ਇੱਕ ਲੱਖ ਪਝੱਤਰ ਹਜ਼ਾਰ ਦੇ ਆਸ-ਪਾਸ ਤੋਂ ਫੋਰ ਵੀਲਰ ਔਰ ਟੂ ਵੀਲਰ ਨਿਕਲਦਾ, ਉਹ ਸਾਰੇ ਪ੍ਰਭਾਵਿਤ ਨੇ। ਔਰ ਜਿਸ ਤਰ੍ਹਾਂ ਇਸ ਇੱਧਰਲੇ ਪਾਸੇ ਜਿਸ ਤਰ੍ਹਾਂ ਵੀ ਸ਼ੋਪ ਨੇ ਜਾਂ ਕੋਈ ਕੰਮਕਾਰ ਵਾਲੇ ਨੇ, ਸਾਰੇ ਉੱਧਰੋਂ ਇੱਧਰ ਜਿੰਨਾ ਕੰਮਕਾਰ ਪ੍ਰਭਾਵਿਤ ਹੋਇਆ ਉਸ ਦਾ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ ਇਹ ਫਾਟਕ ਬੰਦ ਹੋਣ ਨਾਲ। ਇਹ ਸਾਰੀ ਕਾਰਨ ਹੈ ਇੱਕ ਫਾਟਕ ਦਾ ਬੰਦ ਹੋਣਾ, ਜੋ ਕਿ ਪੰਜਾਹ ਸਾਲ ਪੁਰਾਣੇ ਫਾਟਕ ਨੇ। ਔਰ ਬਾਕੀ ਫਾਟਕ ਇੱਥੇ ਸਾਰੇ ਚੱਲ ਰਹੇ ਨੇ ਜਿਹੜੇ ਧੂਰੀ ਲਾਈਨ ਦੇ ਉੱਤੇ ਨੇ, ਚਾਹੇ ਉਹ ਦਾਣਾ ਮੰਡੀ ਵਾਲਾ ਵਾ, ਚਾਹੇ ਉਸ ਤੋਂ ਅੱਗੇ ਆ, ਜਾਂ ਇੱਧਰਲੇ ਪਾਸੇ ਜਿੰਨੇ ਫਾਟਕ ਨੇ, ਇੱਕ ਮਹੱਲਾ ਪੈਂਦਾ ਵਾ, ਉਸ ਦੇ ਵੀ ਹਾਲੇ ਖਾਲੀ ਕਰਾਉਣਾ ਏਰੀਆ, ਉਹ ਵੀ ਡਿਵੈਲਪਮੈਂਟ ਉੱਧਰ ਵੀ ਜਿੰਨੇ ਘਰ ਨੇ ਸਾਰੇ ਚੱਕਣ ਵਾਲੇ ਪਏ ਨੇ, ਜਾਂ ਉੱਧਰ ਰਸਤਾ ਸਾਫ਼ ਕਰਨ ਵਾਲਾ ਪਿਆ ਵਾ। ਔਰ ਜਿਹੜੇ ਦਾਣਾ ਮੰਡੀ ਵਾਲੇ ਫਾਟਕਾਂ ਦੀ ਗੱਲ ਕਰੀਏ ਤਾਂ ਉਹ ਇੰਨਾ ਉੱਥੇ ਟਰੈਫਿਕ ਆ, ਉੱਥੋਂ ਲੰਘਣਾ ਹੀ ਨਾਮੁਮਕਿਨ ਆ। ਉੱਥੇ ਦੋ ਦੋ ਘੰਟੇ ਲੱਗ ਜਾਂਦੇ ਨੇ ਲਾਈਨ ਦੇ ਵਿੱਚ ਜਦੋਂ ਫਾਟਕ ਲੱਗਦੇ ਨੇ। ਇਹ ਜਿਹੜਾ ਫਾਟਕ ਸੀਗਾ, ਇੱਥੋਂ ਸਾਨੂੰ ਰਸਤਾ ਵਧੀਆ ਸੀਗਾ, ਔਰ ਇਹ ਬੰਦ ਹੋਣ ਨਾਲ ਅਸੀਂ ਸਾਰੇ ਪ੍ਰਭਾਵਿਤ ਬਹੁਤ ਹੋਏ ਹਾਂ। ਇਹਨੂੰ ਜਾਂ ਤਾਂ ਬੇਸ਼ੱਕ ਬੰਦ ਕਰਨ ਜਦੋਂ ਸਾਰਾ ਕੰਮਕਾਰ ਕੰਪਲੀਟ ਹੋ ਜਾਵੇ ਰੇਲਵੇ ਦਾ, ਰੇਲਵੇ ਦਾ ਕੰਮਕਾਰ ਉੱਧਰੋਂ ਦਾਣਾ ਮੰਡੀ ਵਾਲੇ ਫਾਟਕ ਅੰਡਰਪਾਸ ਬਣ ਜਾਵੇ, ਫਿਰ ਇਹ ਬੰਦ ਕਰ ਦੇਣ, ਜਾਂ ਸਾਨੂੰ ਇੱਧਰ ਕੋਈ ਛੋਟਾ ਰਸਤਾ ਦੇ ਦੇਣ, ਟੂ ਵੀਲਰ ਦਾ ਹੀ ਦੇ ਦੇਣ, ਸਾਨੂੰ ਬਹੁਤ ਆ, ਤਾਂ ਕਿ ਕਨੈਕਟੀਵਿਟੀ ਲੱਗੀ ਰਹੇ, ਚੱਲਦੇ ਰਹੀਏ ਅਸੀਂ। ਇਹ ਪੰਜਾਹ ਸਾਲ ਪੁਰਾਣੇ ਫਾਟਕ ਹੋਣ ਨਾਲ ਅਸੀਂ ਬਹੁਤ ਪ੍ਰਭਾਵਿਤ ਹਾਂ ਜੀ।
ਲੱਗਦਾ ਨਹੀਂ ਤੁਸੀਂ ਲੇਟ ਉੱਠੇ ਹੋ?
ਲੇਟ ਤਾਂ ਜੀ ਦੇਖੋ, ਸਾਨੂੰ ਤਿੰਨ ਮਹੀਨੇ ਪਹਿਲਾਂ ਜਾਂ ਚਾਰ ਮਹੀਨੇ ਪਹਿਲਾਂ ਜਿਹੜੇ ਇੱਥੇ ਇੰਜੀਨੀਅਰ ਸੀਗੇ, ਉਹਨਾਂ ਨੇ ਸਾਨੂੰ ਇੱਕ ਮਿੱਠੀ ਗੋਲੀ ਦਿੱਤੀ ਸੀ ਵੀ ਜੀ ਇਹ ਤੇ ਦੋ ਤਿੰਨ ਮਹੀਨੇ ਲਈ ਫਾਟਕ ਬੰਦ ਕਰਨ ਲੱਗੇ ਆ, ਅਸੀਂ ਕੰਮ ਕੰਪਲੀਟ ਕਰਕੇ ਫਾਟਕ ਚਾਲੂ ਕਰ ਦਾਂਗੇ। ਅਸੀਂ ਦੇਖੋ ਜੀ, ਜਿਹੜਾ ਵੀ ਬੰਦਾ ਇੱਥੇ ਧਰਨੇ ਧਰਨਾ ਦਾ ਨਾਮ ਹੁੰਦਾ ਵੀ ਅਸੀਂ ਕੰਮ ਕਾਰ ਛੱਡ ਕੇ ਬੈਠੇ ਹਾਂ। ਅਸੀਂ ਸਾਰੇ ਅੱਜ ਤਾਂ ਇਕੱਠੇ ਹੋਏ ਹਾਂ। ਇਹ ਦੋ ਤਿੰਨ ਮਹੀਨੇ ਤੋਂ ਵੀ ਜ਼ਿਆਦਾ ਟਾਈਮ ਹੋ ਗਿਆ, ਸਾਡੇ ਨਾਲ ਇੱਕ ਤਰ੍ਹਾਂ ਦਾ ਧੋਖਾ ਕੀਤਾ ਗਿਆ। ਇਸ ਜਗ੍ਹਾ ਨੂੰ ਪੱਟਿਆ ਜਦੋਂ ਗਿਆ, ਅਸੀਂ ਸਮਝੇ ਸੀ ਵੀ ਇਹ ਦੁਬਾਰੇ ਸ਼ੁਰੂ ਕਰਨਗੇ ਫਾਟਕ, ਪਰ ਉਹ ਨਹੀਂ ਕੀਤੇ, ਹੋਰ ਜ਼ਿਆਦਾ ਇਹਨੂੰ ਪੱਟ ਦਿੱਤਾ ਗਿਆ ਵਾ। ਔਰ ਹੋਰ ਇੱਥੇ ਦੇਖੋ ਤੁਹਾਡੇ ਸਾਹਮਣੇ ਆ, ਤੁਸੀਂ ਦੇਖੋਗੇ ਉਹ ਬਹੁਤ ਵੱਡਾ ਇੱਕ ਖੱਡਾ ਪੱਟ ਦਿੱਤਾ ਗਿਆ। ਉਹ ਇਸ ਤਰ੍ਹਾਂ ਲੱਗਦਾ ਵੀ ਸਾਨੂੰ ਜਾਣ ਬੁੱਝ ਕੇ ਹਰਾਸ ਕਰਨ ਲਈ ਪੱਟਿਆ ਗਿਆ। ਪਹਿਲਾਂ ਬਾਕੀ ਸਾਰੇ ਕੰਮ ਕੰਪਲੀਟ ਕਰ ਲਓ, ਫਿਰ ਇਹ ਫਾਟਕ ਬੰਦ ਕਰ ਦਿਓ, ਜਾਂ ਫਿਰ ਇੱਥੋਂ ਟੂ ਵੀਲਰ ਦਾ ਜ਼ਰੂਰ ਰਸਤਾ ਦਿਓ ਤਾਂ ਕਿ ਅਸੀਂ ਉੱਧਰਲੇ ਏਰੀਏ ਨਾਲ ਕਨੈਕਟ ਰਹੀਏ।
ਆਏ ਪ੍ਰਧਾਨ ਤੁਸੀਂ
ਉਹ ਉਹ ਹੋ ਗਈ, ਉਹ ਡੱਬਾ ਲਹਿਦਾ ਤੇਜ਼ ਹੋ ਜਾਂਦੀ ਆ, ਉਹ ਵੀ ਹੋਣਾ।
ਉਹ ਵੀ ਉਹ ਵੀ ਉਹਨਾਂ ਹੋ ਗਈ। ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਇਹ ਇਲਾਕੇ ਦੇ ਵਿੱਚ ਕਿਹੜਾ ਫਾਟਕ ਬੰਦ ਹੈ, ਕਿੰਨੀ ਮੁਸ਼ਕਲਾਂ ਦਾ?
ਇਹਦਾ ਜੀ ਦੇਖੋ, ਬਹੁਤ ਵੱਡੀ ਮੁਸ਼ਕਲ ਦਾ ਇਹਦਾ ਕਾਰਨ ਬਣਿਆ ਹੋਇਆ। ਜਦੋਂ ਪੰਜਾਹ ਸਾਲ ਪਹਿਲਾਂ ਇੱਥੇ ਕੋਈ ਆਬਾਦੀ ਵੀ ਨਹੀਂ ਸੀਗੀ, ਤੇ ਉਸ ਟਾਈਮ ਖੋਲ੍ਹਿਆ ਸੀ, ਇਹ ਕਿਸੇ ਜ਼ਰੂਰਤ ਕਰਕੇ ਹੀ ਖੋਲ੍ਹਿਆ ਗਿਆ ਸੀ ਕਿ ਜਦੋਂ ਬੱਚੇ ਬਜ਼ੁਰਗਾਂ ਨੂੰ ਜਿਹੜੀ ਪ੍ਰੋਬਲਮ ਆ ਰਹੀ ਸੀ। ਅੱਜ ਇਹਦੇ ਬੰਦ ਹੋਣ ਦੇ ਨਾਲ ਆਏ ਦਿਨ ਇੱਥੇ ਐਕਸੀਡੈਂਟ ਹੋ ਰਹੇ ਆ ਬੱਚਿਆਂ ਦੇ, ਬਜ਼ੁਰਗਾਂ ਦੇ, ਕੋਈ ਕਿਸੇ ਸੱਟ ਲੱਗ ਰਹੀ ਆ ਤੇ ਹਸਪਤਾਲ ਜਾਣ ਦੀ ਪ੍ਰੋਬਲਮ ਆ, ਸਕੂਲ ਜਾਣ ਦੀ ਪ੍ਰੋਬਲਮ ਆ, ਆਮ ਜਾਣ ਦਾ ਸਾਧਨ, ਇੱਕ ਦੂਜੇ ਦਾ ਜਿਹੜਾ ਅਟੈਚਮੈਂਟ ਆ ਦੋਨੇ ਚਾ ਪੰਜ ਚਾਰ ਮੁਹੱਲਿਆਂ ਦੀ, ਉਹ ਅਟੈਚਮੈਂਟ ਖਤਮ ਹੋ ਗਈ। ਇਸ ਕਰਕੇ ਜਿਹੜਾ ਰਾਹਗੀਰ ਇੱਥੇ ਤੁਰ ਕੇ ਵੀ ਇਹ ਰਸਤਾ ਆਪਣਾ ਪਾਰ ਕਰ ਲੈਂਦਾ ਸੀ ਤੇ ਅੱਜ ਬਹੁਤ ਵੱਡੀ ਸਮੱਸਿਆ ਦਾ ਕਾਰਨ ਬਣਿਆ ਹੋਇਆ ਜਿਹੜਾ ਇਲਾਕਾ ਨਿਵਾਸੀਆਂ ਨੂੰ, ਮਾਰਕੀਟਿੰਗ ਵਾਲਿਆਂ ਨੂੰ, ਕਾਰਖਾਨੇਦਾਰਾਂ ਨੂੰ ਤੇ ਇੱਧਰ ਜਿਹੜੀਆਂ ਕਲੋਨੀਆਂ ਵਿੱਚ ਰਹਿੰਦੇ ਨੇ ਉਹਨਾਂ ਬੱਚਿਆਂ ਨੂੰ ਬਹੁਤ ਵੱਡੀ ਸਮੱਸਿਆ, ਖਾਸ ਕਰਕੇ ਬੱਚਿਆਂ, ਬਜ਼ੁਰਗਾਂ ਤੇ ਸਾਡੀਆਂ ਭੈਣਾਂ ਨੂੰ ਪ੍ਰੋਬਲਮ ਆ ਰਹੀ ਆ ਵੀ ਜਿਹੜੀਆਂ ਮੇਨ ਹਾਈਵੇ ਤੇ ਸਕੂਟਰ ਨਾ ਜਾਣ ਦੀ ਕਾਰਨ ਕਰਕੇ ਇੱਧਰ ਦੀ ਆਪਣੇ ਸਕੂਲ ਬੱਚਿਆਂ ਨੂੰ ਲੈ ਜਾਂਦੀਆਂ ਸੀ, ਆਪਣੇ ਘਰੇ ਲੈ ਆਉਂਦੀਆਂ ਸੀਗੀਆਂ, ਉਹਨਾਂ ਨੂੰ ਭੈਣਾਂ ਨੂੰ ਬਹੁਤ ਵੱਡੀ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਲੱਗਦਾ ਜੀ ਇਹ ਧਰਨੇ ਲਾਉਣ ਨਾਲ ਤੁਹਾਡੀ ਮੁਸ਼ਕਲ ਹੱਲ ਹੋਊ?
ਦੇਖੋ ਜੀ, ਜੇ ਜਿੰਨਾ ਚਿਰ ਮਾਂ ਬੱਚਾ ਰੋਵੇ ਨਾ ਤਾਂ ਮਾਂ ਦੁੱਧ ਨਹੀਂ ਪਿਲਾਉਂਦੀ। ਇਸ ਕਰਕੇ ਜਿੰਨਾ ਚਿਰ ਅਸੀਂ ਕੁਛ ਮਾੜਾ ਮਾੜਾ ਪ੍ਰਦਰਸ਼ਨ, ਜੇ ਰੇਲਵੇ ਦੀ ਜੇ ਅੱਖ ਖੋਲ੍ਹਣੀ ਆ ਤਾਂ ਸਾਨੂੰ ਹਾਲੇ ਪ੍ਰਦਰਸ਼ਨ ਕਰਨੇ ਹੀ ਪੈਣਗੇ। ਜੇ ਸਰਕਾਰਾਂ ਸਮੇਂ ਨਾਲ ਆਪਣੇ ਜਦੋਂ ਪਹਿਲਾਂ ਸੜਕਾਂ ਬਣਦੀਆਂ ਨੇ ਉਦੋਂ ਹੀ ਇਹਨਾਂ ਚੀਜ਼ਾਂ ਨੂੰ ਧਿਆਨ ਵਿੱਚ ਰੱਖਿਆ ਜਾਵੇ ਤਾਂ ਇਹ ਚੀਜ਼ਾਂ ਦੀ ਧਰਨੇ ਪ੍ਰਦਰਸ਼ਨਾਂ ਦੀ ਲੋੜ ਨਹੀਂ ਪੈਂਦੀ।